ਸ਼ਾਹੀ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਪਿਤਾ ਜੀ ਦੀ ਖਿੜੀ ਹੋਈ ਮੁਬਾਰਕ ਗੋਦ ਅੰਦਰ ਆ ਬਿਰਾਜੇ ਹੋ। ਗੁਰੂ ਕੀ ਅਸੀਸ, ਗੁਰੂ ਕੀ ਪਾਵਨ ਪਵਿੱਤਰ ਬਾਣੀ ਦਾ ਪਾਠ, ਕੀਰਤਨ, ਗੁਰੂ ਕਾ ਜਿਹੜਾ ਪਾਠ ਹੈ ਤੇ ਗੁਰੂ ਕਾ ਜਿਹੜਾ ਕੀਰਤਨ ਆਪ ਜੀ ਨੇ ਸਰਵਣ ਕੀਤਾ ਹੈ, ਇਹ ਹੈ ਗੁਰੂ ਨੂੰ ਸੁਣਨਾ। ਗੁਰਬਾਣੀ ਦਾ ਪਾਠ ਹੋਵੇ, ਗੁਰਬਾਣੀ ਦਾ ਕੀਰਤਨ ਹੋਵੇ, ਇਹ ਹੈ ਗੁਰੂ ਨੂੰ ਸੁਣਨਾ। ਤੇ ਜਿਸ ਰਾਹੀਂ ਵਿਚਾਰ, ਜਿਸ ਰਾਹੀਂ ਗੁਰੂ ਦੇ ਗੁਣ, ਜਿਸ ਰਾਹੀਂ ਗੁਰੂ ਦੀ ਵਡਿਆਈ ਬਾਣੀ ਬੋਲ ਕੇ ਪੜ੍ਹ ਕੇ, ਉਸ ਤੋਂ ਬਾਅਦ ਕਥਾ ਜਿਹੜੀ ਹੈ, ਇਹ ਹੈ ਗੁਰੂ ਨੂੰ ਸਮਝਣਾ। ਜਿਤਨੇ ਬੋਲ ਮੇਰੇ ਤੇ ਤੁਹਾਡੇ ਰਾਹੀਂ ਸਾਂਝੇ ਹੋ ਰਹੇ ਨੇ, ਇਹ ਇੱਕ ਹਵਾ ਹੈ। ਇਸ ਹਵਾ ਰਾਹੀਂ ਮੇਰੇ ਬੋਲ ਤੁਹਾਡੇ ਰਾਹੀਂ ਪਹੁੰਚ ਰਹੇ ਨੇ, ਤੁਹਾਡੇ ਕੋਲ ਪਹੁੰਚ ਰਹੇ ਨੇ। ਹਵਾ ਨਾ ਹੋਵੇ ਤੇ ਵਿੱਚ ਵਾਲਾ ਬੋਲ ਨਾ ਤੁਹਾਡੇ ਤੱਕ ਪਹੁੰਚ ਸਕੇਗਾ, ਨਾ ਤੁਸੀਂ ਸੁਣ ਸਕੋਗੇ। ਆਪ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋ ਰੋਜ਼ਾਨਾ, ਔਰ ਸਤਿਗੁਰ ਦੀ ਬਾਣੀ ਦਾ ਸ਼ਲੋਕ ਤੁਸੀਂ ਰੋਜ਼ ਪੜ੍ਹਦੇ ਹੋ ਲਾਸਟ ਵਿੱਚ ਜਾ ਕੇ, ਜਿਹਦੇ ਰਾਹੀਂ ਸਤਿਗੁਰੂ ਜੀ ਨੇ ਸਾਂਝ ਪਾਈ ਹੈ ਕਿ ਪਵਨ ਗੁਰੂ, ਪੌਣ ਜਿਹੜੀ ਹੈ ਗੁਰੂ, ਗੁਰੂ ਰਾਹੀਂ ਸਾਡਾ ਸੰਬੰਧ ਬਣਦਾ ਹੈ। ਗੁਰੂ ਦੇ ਬੋਲਾਂ ਨੂੰ ਅਸੀਂ ਉਸ ਹਵਾ ਰਾਹੀਂ ਸੁਣ ਸਕਦੇ ਹਾਂ। ਹਵਾ ਨਾ ਹੋਵੇ ਸਵਾਸ ਹੀ ਨਹੀਂ, ਵਜੂਦ ਹੀ ਨਹੀਂ, ਕੁਝ ਵੀ ਨਹੀਂ। ਮੇਰੇ ਬੋਲ, ਗੁਰੂ ਦੇ ਬੋਲ, ਤੁਹਾਡੇ ਬੋਲ ਅਸੀਂ ਸਾਂਝੇ ਨਹੀਂ ਕਰ ਸਕਦੇ। ਜਿਤਨੀ ਵੀ ਸਾਂਝ ਸਾਡੀ ਬਣੀ ਹੈ, ਬੋਲਾਂ ਕਰਕੇ ਬਣੀ ਹੈ, ਹਵਾ ਕਰਕੇ ਬਣੀ ਹੈ। ਤੇ ਸਾਹਿਬ ਕਹਿੰਦੇ ਨੇ ਪਵਨ ਗੁਰੂ ਪਾਣੀ ਪਿਤਾ। ਪਵਨ ਸਾਡਾ ਗੁਰੂ ਦੇ ਰਾਹੀਂ, ਕਿਉਂਕਿ ਸਤਿਗੁਰੂ ਪਿਤਾ ਜੀ ਨੇ ਆਖਿਆ ਉਹ ਮੇਰਾ ਪ੍ਰਾਣਾਂ ਦਾ ਦਾਤਾ ਹੈ, ਪ੍ਰਾਣਾਂ ਦਾ ਪਤੀ ਹੈ। ਉਹ ਪਰਮੇਸ਼ਰ ਮੇਰੇ ਪ੍ਰਾਣਾਂ ਦਾ ਪਤੀ ਹੈ। ਸਵਾਸ ਹੈ ਨਹੀਂ ਤੇ ਜ਼ਿੰਦਗੀ ਹੈ, ਨਹੀਂ ਤੇ ਖਤਮ। ਤੇ ਪਾਤਸ਼ਾਹ ਕਹਿੰਦੇ ਪਵਨ ਗੁਰੂ ਪਾਣੀ ਪਿਤਾ। ਜਿਵੇਂ ਪਾਣੀ ਤੋਂ ਸਭ ਕੁਝ ਪੈਦਾ ਹੁੰਦਾ ਹੈ, ਪਾਣੀ ਤੋਂ ਹੀ ਸਾਰੀ ਉਤਪਤੀ ਹੈ ਤੇ ਪਾਣੀ ਹਰੇਕ ਚੀਜ਼ ਦੇ ਵਿੱਚ ਹੈ। ਜਿਵੇਂ ਅੱਜ ਦਾ ਜੋ ਸਮਾਗਮ ਗੁਰੂ ਕੇ ਸੇਵਾਦਾਰ ਸਰਦਾਰ ਦਲਜੀਤ ਸਿੰਘ ਜੀ ਭਾਰਜ ਤੇ ਬੀਬੀ ਹਰਸਿਮਰਤ ਕੌਰ ਜੀ, ਗੁਰੂ ਨਾਨਕ ਪਿਤਾ ਜੀ ਨੇ ਜਿਹੜਾ ਸਿਧਾਂਤ ਸਾਨੂੰ ਬਖਸ਼ਿਸ਼ ਕੀਤਾ ਗੁਰਬਾਣੀ ਰਾਹੀਂ, ਗੁਰ ਇਤਿਹਾਸ ਤੇ ਗੁਰੂ ਜੀਵਨ ਚੋਂ, ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠਾਂਗੇ, ਜ਼ਿੰਦਗੀ ਕਿਵੇਂ ਬਤੀਤ ਕਰਨੀ ਹੈ, ਜ਼ਿੰਦਗੀ ਕਿਵੇਂ ਗੁਜ਼ਾਰਨੀ ਹੈ, ਜਨਮ ਅਤੇ ਮੌਤ ਦਾ ਜਿਹੜਾ ਫਾਸਲਾ ਹੈ ਵਿੱਚ ਵਾਲਾ ਵਿਚਕਾਰ, ਉਹ ਹੈ ਜ਼ਿੰਦਗੀ। ਉਹ ਗੁਰੂ ਪਿਤਾ ਜੀ ਨੇ ਸਾਨੂੰ ਸੁਮੱਤ ਦੇ ਦਿੱਤੀ ਵੀ ਕਿਵੇਂ ਗੁਜ਼ਾਰਨੀ ਹੈ। ਗੁਰਬਾਣੀ ਨੇ ਸਾਨੂੰ ਦੱਸਿਆ ਵੀ ਤੂੰ ਉੱਠਣਾ ਕਿਵੇਂ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਵੀ ਤੂੰ ਸੌਣਾ ਕਿਵੇਂ ਹੈ। ਗੁਰਬਾਣੀ ਨੇ ਸਾਨੂੰ ਸਿਖਾਇਆ ਕਿ ਤੂੰ ਬੋਲਣਾ ਕੀ ਹੈ, ਵੇਖਣਾ ਕੀ ਹੈ, ਸੁਣਨਾ ਕੀ ਹੈ, ਹੱਥਾਂ ਨਾਲ ਕਿਹੜੀ ਕਿਰਤ ਕਰਨੀ, ਪੈਰਾਂ ਨਾਲ ਕਿੱਦਾਂ ਤੁਰਨਾ। ਜੀਵਨ ਦੀ ਹਰ ਇੱਕ ਰੋਹ ਰੀਤੀ ਸਿਖਾ ਦਿੱਤੀ। ਅਸਲ ਵਿੱਚ ਜਦੋਂ ਤੱਕ ਮਨੁੱਖ ਸੰਸਾਰ ਨਾਲ ਪਿਆਰ ਨਹੀਂ ਪਾਉਂਦਾ, ਉਦੋਂ ਤੱਕ ਨਿਰੰਕਾਰ ਦੀ ਵੀ ਸਮਝ ਨਹੀਂ ਲੱਗ ਸਕਦੀ। ਸੰਸਾਰ ਵਿੱਚੋਂ ਹੀ ਨਿਰੰਕਾਰ ਤਾਂ ਹੀ ਆਪਾਂ ਪਹੁੰਚ ਸਕਦੇ ਹਾਂ। ਜੇਕਰ ਸੰਸਾਰ ਨਾਲੋਂ ਨਾਤਾ ਤੋੜ ਦਿੱਤਾ, ਫਿਰ ਨਿਰੰਕਾਰ ਦਾ ਪਤਾ ਹੀ ਨਹੀਂ ਲੱਗਣਾ। ਗੁਰੂ ਗਰੀਬ ਨਿਵਾਜ ਪਿਤਾ ਜੀ ਨੇ ਬਾਣੀ ਵਿੱਚ ਸਾਨੂੰ ਦੱਸ ਦਿੱਤਾ, ਜਿਸ ਬੂੰਦ ਤੋਂ ਜਗਤ ਪੈਦਾ ਹੁੰਦਾ ਹੈ, ਮਾਂ ਕੀ ਰਕਤ ਪਿਤਾ ਬਿੰਦ ਧਾਰਾ ਮੂਰਤ ਸੂਰਤ। ਇਹ ਪ੍ਰਮਾਤਮਾ ਨੇ ਜਿਹੜਾ ਸਾਡੀ ਕਾਇਆ ਬਣਾਈ, ਵਜੂਦ ਬਣਾਇਆ, ਮਾਂ ਦੀ ਰਕਤ, ਮਾਂ ਦੇ ਖੂਨ ਦੀ ਬੂੰਦ ਅਤੇ ਪਿਤਾ ਦੇ ਉਹ ਸਰੀਰ ਦੀ ਅੰਸ਼ ਦੀ ਬੂੰਦ, ਉਹ ਮਿਲਾਪ ਜਿਸ ਰਾਹੀਂ ਆਪਾਂ ਸਾਰੇ ਸ੍ਰਿਸ਼ਟੀ ਵਿੱਚ ਆਏ ਹਾਂ। ਗੁਰੂ ਪਿਤਾ ਜੀ ਕਹਿੰਦੇ ਨੇ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾ ਕੈਸੇ ਕਪਰੇ ਧੋਈ। ਇਹ ਜਗਤ ਦਾ ਨਿਯਮ ਹੈ। ਉਸ ਨਿਯਮ ਦੇ ਵਿਚਕਾਰ ਅਸੀਂ ਸਾਰੇ ਤੁਰਦੇ ਔਰ ਜਗਤ ਘੁੰਮ ਰਿਹਾ ਹੈ। ਜਗਤ ਪੈਦਾ ਹੋ ਰਿਹਾ ਹੈ, ਜਗਤ ਮਰ ਰਿਹਾ ਹੈ, ਨਾਸ਼ ਹੋ ਰਿਹਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਸੇ ਤਰ੍ਹਾਂ ਪਰਮਾਤਮਾ ਨੇ ਬੜੀ ਵੱਡੀ ਕਿਰਪਾ ਕੀਤੀ, ਸਾਨੂੰ ਸਾਰਿਆਂ ਨੂੰ ਵਜੂਦ ਦਿੱਤਾ ਮਾਤਾ ਪਿਤਾ ਦੇ ਰਾਹੀਂ। ਇੱਕ ਨਾ ਇੱਕ ਦਿਨ ਜਿਹੜੇ ਅੱਜ ਛੋਟੇ ਛੋਟੇ ਬੱਚੇ ਸਾਲ ਸਾਲ 2-2 ਸਾਲ ਦੇ ਨੇ, ਵਕਤ ਆਵੇਗਾ, ਸਮਾਂ ਆਏਗਾ, ਇੱਕ ਦਿਨ ਉਹ ਵੀ ਮਾਂ ਪਿਓ ਦੇ ਰੂਪ ਵਿੱਚ ਇਸ ਦੁਨੀਆ ਵਿੱਚ ਵਿਚਰਨਗੇ। ਗੁਰੂ ਸਾਹਿਬ ਜੀ ਨੇ ਸਭ ਤੋਂ ਪਹਿਲੀ ਗੱਲ ਦੱਸ ਦਿੱਤੀ ਵੀ ਜਿਹੜਾ ਇਨਸਾਨ ਗੁਰਬਾਣੀ ਨਾਲ ਪ੍ਰੀਤ ਕਰਦਾ ਹੈ, ਗੁਰਬਾਣੀ ਨਾਲ ਪ੍ਰੇਮ ਕਰਦਾ ਹੈ, ਗੁਰਬਾਣੀ ਨੂੰ ਸਮਝਦਾ ਹੈ, ਤੇ ਸਤਿਗੁਰੂ ਜੀ ਨੇ ਉਹ ਸਾਰੇ ਰਿਸ਼ਤੇਦਾਰੀਆਂ ਸਮਝਾਉਣ ਦਾ ਵੀ ਸਾਨੂੰ ਤਰਤੀਬ ਵਿੱਚੋਂ ਹੀ ਗੁਰਬਾਣੀ ਦੇ ਦਿੱਤੀ। ਮਾਂ ਪਿਓ ਕੀ ਨੇ, ਅੱਜ ਗੁਰੂ ਕਿਆਂ ਸੇਵਾਦਾਰਾਂ ਨੇ ਕਿਸੇ ਵਕਤ ਅੱਜ ਤੋਂ 50 ਸਾਲ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆਪਣੀ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕੀਤੀ ਸੀ। ਜਿਵੇਂ ਹਰ ਮਾਤਾ ਪਿਤਾ ਨੂੰ ਚਾਅ ਹੁੰਦਾ ਹੈ ਕਿਸੇ ਨਾ ਕਿਸੇ ਹੀਲੇ ਵਸੀਲੇ, ਸੰਜੋਗ ਵਿਜੋਗ ਧੁਰੋਂ ਹੀ ਹੁਆ। ਜਿਹੜਾ ਸੰਜੋਗ ਤੇ ਵਿਜੋਗ ਮੇਰੇ ਦਾਤੇ ਨੇ ਮਿਲਣਾ ਔਰ ਵਿਛੜਨਾ ਬਣਾਇਆ ਹੈ, ਇਹ ਸਭ ਪ੍ਰਮਾਤਮਾ ਦੀ ਦਰਗਾਹ ਤੋਂ ਲਿਖ ਕੇ ਆਉਂਦਾ ਹੈ। ਸਾਡੇ ਸੰਜੋਗ ਵਿੱਚ ਕਿਵੇਂ ਹੈ, ਸਾਡਾ ਜੀਵਨ ਸਾਥੀ ਕਿਵੇਂ ਦਾ ਹੋਵੇ, ਉਹ ਤਰਤੀਬ ਧੰਨ ਗੁਰੂ ਗ੍ਰੰਥ ਸਾਹਿਬ ਨੇ ਸਾਰੀ ਲਿਖੀ। ਸਾਹਿਬ ਕਹਿੰਦੇ ਨੇ ਜੋ ਅੱਜ ਤੋਂ 50 ਵਰੇ ਪਹਿਲਾਂ ਗੁਰੂ ਕੇ ਸੇਵਾਦਾਰਾਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਇੱਕ ਪ੍ਰਣ ਕੀਤਾ ਸੀ, ਗੁਰੂ ਦਾ ਬਚਨ ਪੜ੍ਹ ਕੇ ਵੀ ਮਾਲਕ ਹਰ ਪਹਿਲੜੀ ਲਾਮ ਪਰ ਬਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਸਭ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਜੀਵਨ ਦੇ ਵਿੱਚ ਅਸੀਂ ਸਾਰੇ ਗ੍ਰਹਿਸਤੀ ਬੈਠੇ ਹਾਂ ਤੇ ਸਾਰਿਆਂ ਨੇ ਇਹ ਪਾਵਨ ਬਾਣੀ ਦਾ ਬਚਨ ਪੜ੍ਹਿਆ। ਸਤਿਗੁਰੂ ਕਹਿੰਦੇ ਨੇ ਮਾਲਕ ਨੇ ਮੇਰੇ ਤੇ ਰਹਿਮਤ ਕੀਤੀ ਵੀ ਜੀਵਨ ਦਾ ਪਹਿਲਾ ਪੰਧ ਹੈ, ਪਹਿਲਾ ਪੜਾਅ ਹੈ, ਪਹਿਲਾ ਕਦਮ ਹੈ ਇਸ ਪ੍ਰਮਾਤਮਾ ਦੇ ਨਾਮ ਜਪਣ ਦੇ ਆਹਰ ਵਿੱਚ ਲੱਗਣਾ, ਇਹ ਸਭ ਤੋਂ ਪਹਿਲਾ ਪੜਾਅ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਜਿਸ ਵਕਤ ਮਨੁੱਖ ਪਹਿਲਾ ਕਦਮ ਵਿਵੇਕ ਦਾ ਪੁੱਟੇਗਾ ਨਾ, ਧਿਆਨ ਦਵੋ, ਸਤਿਗੁਰੂ ਜੀ ਦੀ ਬਾਣੀ ਪੜ੍ਹੋ, ਜਦੋਂ ਇਨਸਾਨ ਸੱਤਾ ਨੂੰ ਅੱਗੇ ਰੱਖੇਗਾ ਨਾ, ਜਦੋਂ ਪਹਿਲਾਂ ਸੱਤ ਦਾ ਕਦਮ ਅੱਗੇ ਰੱਖੇਗਾ, ਸੱਤਾ ਦਾ ਕਦਮ ਅੱਗੇ ਰੱਖੇਗਾ ਤੇ ਸੱਤ ਦਾ ਕਦਮ ਪਿੱਛੇ ਹੋ ਜਾਏਗਾ। ਧਿਆਨ ਦੇਣਾ, ਜੇ ਪਹਿਲਾਂ ਸੱਤ ਦਾ ਕਦਮ ਰੱਖੇਗਾ ਤੇ ਸੱਤਾ ਪਿੱਛੇ ਹੋ ਜਾਏਗੀ। ਇਹ ਧਿਆਨ ਦੇਣਾ, ਤੁਰਨ ਲੱਗਿਆਂ ਸਾਹਿਬ ਕਹਿੰਦੇ ਨੇ ਵਿਵੇਕ ਦਾ ਪਹਿਲਾ ਕਦਮ ਹੈ, ਸਤਾ ਦਾ ਕਦਮ ਜੇ ਪਹਿਲਾਂ ਰੱਖੇਗਾ, ਕਿਉਂਕਿ ਦੋ ਕਦਮ ਦਿੱਤੇ ਨੇ ਸਤਿਗੁਰੂ ਨੇ, ਦੋ ਕਦਮ ਜੋੜ ਕੇ ਬੰਦਾ ਕਦੇ ਵੀ ਸਫ਼ਰ ਤੈਅ ਨਹੀਂ ਕਰ ਸਕਦਾ। ਧਿਆਨ ਦੇਣਾ, ਜਿੱਥੇ ਖਲੋਤਾ ਉੱਥੇ ਹੀ ਸਾਰੀ ਜ਼ਿੰਦਗੀ ਯੁੱਗ ਬੀਤ ਜਾਣਗੇ, ਜਾਏਗਾ ਨਹੀਂ ਕਿਤੇ। ਦੋ ਕਦਮ ਜੋੜ ਕੇ ਕਦੇ ਵੀ ਮੰਜ਼ਿਲ ਤੈਅ ਨਹੀਂ ਹੁੰਦੀ। ਮੰਜ਼ਿਲ ਤੈਅ ਕਰਨ ਵਾਸਤੇ ਇੱਕ ਕਦਮ ਅੱਗੇ ਰੱਖਣਾ ਪੈਂਦਾ ਹੈ, ਇੱਕ ਕਦਮ ਪਿੱਛੇ ਰਹਿੰਦਾ ਹੈ। ਇੱਕ ਪਹਿਲਾ ਕਦਮ ਰੱਖਾਂਗੇ ਫੇਰ ਹੀ ਦੂਜੇ ਦੇ ਸਹਾਰੇ ਉਸ ਕਦਮ ਨੂੰ ਅੱਗੇ ਰੱਖ ਸਕਦੇ ਹਾਂ। ਤੇ ਗੁਰਦੇਵ ਜੀ ਕਹਿੰਦੇ ਨੇ ਜਿਹਦਾ ਸਤਾ ਦਾ ਕਦਮ ਪਹਿਲਾ ਹੋਵੇਗਾ ਸਤ ਪਿੱਛੇ ਰਹਿ ਜਾਏਗਾ, ਪਰ ਖਿਆਲ ਕਰਨਾ ਜਿਹਦਾ ਸਤ ਦਾ ਕਦਮ ਹੋਏਗਾ ਉਹਦੀ ਸਤਾ ਪਿੱਛੇ ਰਹਿ ਜਾਏਗੀ। ਜਿਹਦਾ ਪ੍ਰਭਤਾ ਦਾ ਕਦਮ ਅੱਗੇ ਹੋਵੇਗਾ ਪ੍ਰਭ ਪਿੱਛੇ ਰਹਿ ਜਾਏਗਾ, ਪਰ ਜਿਹਦਾ ਪ੍ਰਭ ਦਾ ਕਦਮ ਅੱਗੇ ਹੋਵੇਗਾ ਉਹਦੀ ਪ੍ਰਭਤਾ ਪਿੱਛੇ ਰਹਿ ਜਾਏਗੀ। ਇਸੇ ਤਰ੍ਹਾਂ ਬਹੁਤ ਸਾਰੇ ਕਦਮ ਨੇ, ਅਸੀਂ ਪ੍ਰਭੂ ਤੋਂ ਪੁੱਛ ਕੇ ਤੁਰਨਾ ਹੈ। ਗੁਰੂ ਪਿਤਾ ਜੀ ਕਹਿੰਦੇ ਨੇ ਮਹਾਰਾਜ ਜੇ ਮੈਂ ਕਦਮ ਰੱਖਦਾ ਵੀ ਹਾਂ ਤੇ ਤੇਰੇ ਤੋਂ ਪੁੱਛ ਕੇ ਰੱਖਦਾ, ਹਰ ਵਿਚਾਰ ਮੈਂ ਤੇਰੇ ਰਾਹੀਂ ਜੀਵਨ ਦੀ ਧਾਰਨ ਕਰਨਾ ਚਾਹਨਾ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਫਿਰ ਦੂਜੀ ਲਾਮ ਵਿੱਚ ਉਹ ਸਤਿਗੁਰੂ ਪੁਰਖ ਮਿਲ ਪੈਂਦਾ ਹੈ।
ਫਿਰ ਸਾਹਿਬ ਕਹਿੰਦੇ, ਹਰ ਤੀਜੜੀ ਲਾਮ ਮਨ ਚਾਉ ਭਇਆ ਬੈਰਾਗੀਆਂ ਬਲਰਾਮ ਜੀਓ। ਜਿਹਨੇ ਰੱਬ ਦਾ ਨਾਮ ਜਪਣਾ ਸ਼ੁਰੂ ਕੀਤਾ ਸੀ, ਅੰਦਰ ਖੜਾਵ ਆਇਆ, ਗੁਰੂ ਮਿਲ ਗਿਆ, ਗੁਰੂ ਦੀ ਗੋਦ ਮਿਲੀ, ਗੁਰੂ ਨੇ ਸਾਰੀ ਕਥਾ ਕਹਾਣੀ ਦੱਸ ਦਿੱਤੀ, ਜੀਵਨ ਦੀ ਤਰਤੀਬ ਦੱਸ ਦਿੱਤੀ। ਉਹਨੂੰ ਸੁਣ ਕੇ ਫਿਰ ਮਨ ਵਿੱਚ ਚਾਉ ਪੈਦਾ ਹੋਇਆ ਉਹਨਾਂ ਬੈਰਾਗਣਾਂ ਦੇ ਹਿਰਦੇ ਦੇ ਵਿੱਚ। ਸਾਹਿਬ ਕਹਿੰਦੇ ਨੇ, ਜਦੋਂ ਤੀਸਰੀ ਲਾਮ ਦੇ ਵਿੱਚ ਮਨ ਵਿੱਚ ਚਾਉ ਪੈਦਾ ਹੋ ਗਿਆ ਨਾ, ਫਿਰ ਗੁਰੂ ਨੇ ਕਿਰਪਾ ਕੀਤੀ। ਹਰ ਚੌਥੜੀ ਲਾਮ ਮਨ ਸਹਿਜ ਭਇਆ, ਹਰ ਪਾਇਆ ਬਲਰਾਮ ਜੀਓ। ਫਿਰ ਮੈਨੂੰ ਮੇਰੇ ਗੁਰੂ ਜੀ ਨੇ ਆਪਣੇ ਘਰ ਵਿੱਚ ਟਿਕਾ ਦਿੱਤਾ, ਨਿਯਮ ਦੱਸ ਦਿੱਤੇ ਵੀ ਗ੍ਰਿਸ਼ਤੀ ਦਾ ਜੀਵਨ ਕੀ ਹੈ। ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜੀਵਨ ਪੜ੍ਹੋ, ਉਸ ਵਕਤ ਕੇਵਲ ਟੂਕ ਮਾਤਰ ਇਸ਼ਾਰਾ, ਬ੍ਰਾਹਮਣ ਸਭ ਦਾ ਗੁਰੂ ਸੀ ਜਗਤ ਦੇ ਵਿੱਚ, ਕਿਉਂਕਿ ਕਬੀਰ ਸਾਹਿਬ ਜੀ ਨੇ ਆਖਿਆ ਨਾ, ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾਹੀ। ਬਾਹਮਣ ਜਗਤ ਦਾ ਗੁਰੂ ਹੋ ਸਕਦਾ ਹੈ, ਲੇਕਿਨ ਭਗਤ ਦਾ ਗੁਰੂ ਨਹੀਂ ਹੋ ਸਕਦਾ, ਕਿਉਂਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤੀ ਕਰਨ ਵਾਲਾ ਤੇ ਸੰਸਾਰੀ ਬੰਦਾ, ਉਹਨਾਂ ਦਾ ਕਦੇ ਮਿਲਾਪ ਨਹੀਂ ਹੁੰਦਾ। ਉਹ ਵੱਖਰੇ ਵੱਖਰੇ ਤੁਰਦੇ ਨੇ, ਉਹਦਾ ਨਿਸ਼ਾਨਾ ਵੱਖਰਾ ਹੈ, ਭਗਤ ਦਾ ਵੱਖਰਾ ਹੈ ਤੇ ਸੰਸਾਰ ਵਾਲੇ ਦਾ ਵੱਖਰਾ ਹੈ। ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਦੱਸ ਦਿੱਤਾ ਵੀ ਦੋ ਕਦਮ ਨੇ, ਇੱਕ ਸੰਸਾਰ ਦਾ ਤੇ ਇੱਕ ਹੈ ਨਿਰੰਕਾਰ ਦਾ। ਦੋਨੇ ਕਦਮਾਂ ਨੂੰ ਦੱਸ ਦਿੱਤਾ ਵੀ ਸਾਹਿਬ ਨੇ ਤੁਰਨਾ ਕਿਵੇਂ ਹੈ। ਜੀਵਨ ਦੀ ਬੇੜੀ, ਜੀਵਨ ਦੀ ਗੱਡੀ ਤਾਂ ਸਹੀ ਤੁਰੇਗੀ ਜੇ ਬੈਲੈਂਸ ਹੋਵੇਗਾ। ਸਤਿਗੁਰੂ ਮਹਾਰਾਜ ਜੀ ਨੇ ਸਿਖਾਇਆ ਵੀ ਬ੍ਰਾਹਮਣ ਨੇ ਚਾਰ ਤਰੀਕਿਆਂ ਦੇ ਵਿੱਚ ਇਨਸਾਨ ਦੇ ਜੀਵਨ ਨੂੰ ਵੀ ਵੰਡ ਦਿੱਤਾ। ਪਹਿਲੀ ਗੱਲ ਤਾਂ ਉਹਨੇ ਵਰਣ ਵੰਡ ਕਰ ਦਿੱਤੀ ਵੀ ਪਹਿਲਾ ਬ੍ਰਾਹਮਣ ਹੈ, ਫਿਰ ਖੱਤਰੀ ਹੈ, ਫਿਰ ਸ਼ੂਦਰ ਹੈ, ਫਿਰ ਵੈਸ਼ ਹੈ। ਉਹਨਾਂ ਦੀ ਵੀ ਕੈਟਾਗਰੀ ਤੈਅ ਕਰ ਦਿੱਤੀ ਔਰ ਲਿਖਤੀ ਰੂਪ ਵਿੱਚ ਸੰਸਾਰ ਨੂੰ ਇੱਕ ਥੋਪ ਦਿੱਤਾ, ਉਹਨਾਂ ਨੂੰ ਪਰਚਾ ਦੇ ਦਿੱਤਾ ਪੜ੍ਹ ਕੇ ਵੀ ਜਿਹੜੇ ਪਹਿਲੇ ਜੀਵਨ ਦੇ 25 ਵਰ੍ਹੇ ਨੇ ਉਹ ਬ੍ਰਹਮਚਾਰਿਆ ਵਿੱਚ ਕੱਟਣੇ ਨੇ, ਬਗੈਰ ਸ਼ਾਦੀਸ਼ੁਦਾ ਜੀਵਨ ਦੇ। ਇਹ ਨਿਯਮ ਬਣਾ ਦਿੱਤਾ ਬ੍ਰਾਹਮਣ ਨੇ। ਪਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਆਪਾਂ ਪੁੱਛਣਾ ਵੀ ਜਿਹੜੇ ਗ੍ਰਸਤੀ ਜੀਵਨ ਨੂੰ ਬਿਤਾਇਆ ਹੈ ਇਸ ਪਰਿਵਾਰ ਨੇ, ਉਹ ਕਿਵੇਂ